ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਲਗਾਤਾਰ jalandhar ਦੌਰੇ ਨੂੰ ਲੈ ਕੇ ਬੀਤੇ ਦਿਨੀ ਬਿਕਰਮ ਚੌਧਰੀ ਹੋਰਾਂ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ ਸੀ, ਜਿਸ ਦਾ ਜਵਾਬ ਦਿੰਦੇ ਹੋਏ ਚੰਨੀ ਹੋਰਾਂ ਨੇ ਕਿਹਾ ਕਿ ਮੈਂ ਮਰਿਆਦਾ ਦੇ ਵਿੱਚ ਰਹਿਣ ਵਾਲਾ ਬੰਦਾ ਹਾਂ ਅਤੇ ਮੈਂ ਕਦੇ ਵੀ ਲਛਮਣ ਰੇਖਾ ਪਾਰ ਨਹੀਂ ਕਰਾਂਗਾ। ਇਸ ਦੇ ਨਾਲ ਹੀ ਉਹਨਾਂ jalandhar ਤੋਂ ਐਮਪੀ ਰਹੇ ਮੌਜੂਦਾ ਭਾਜਪਾ ਆਗੂ ਬਾਰੇ ਅਜਿਹੀ ਟਿੱਪਣੀ ਕਰ ਦਿੱਤੀ ਹੈ ਕਿ ਜਿਸ ਤੋਂ ਬਾਅਦ ਆਸ-ਪਾਸ ਖੜੇ ਲੋਕ ਸੋਚਾਂ ਦੇ ਵਿੱਚ ਪੈ ਗਏ।
सर, आज जो हाईकमांड की मीटिंग हुई है, लेकिन अभी तक कोई फैसला नहीं लिया गया टिकटों पर। उम्मीद थी कि आज जो टिकट अनाउंस होगी, लेकिन आज हुई नहीं है। और प्रताप सिंह बाजवा ने भी कहा है कि जो बड़े लीडर हैं उनकी चर्चा हुई है टिकट पर, लेकिन जो फाइनल अभी जो हुआ नहीं है, इस पर क्या कहना है?
ਦੇਖੋ, ਕੁਝ ਦਿਨ ਤਾਂ ਲੱਗਦੇ ਹੀ ਹੈ। ਕਾਂਗਰਸ ਪਾਰਟੀ ਨੇ ਟਿਕਟਾਂ ਵੰਡਣੀਆਂ ਤਾਂ ਉਹ ਪੜਚੋਲ ਕਰਨ ਦੇ ਵਿੱਚ ਕੌਣ ਮੰਗਦਾ, ਕਾਫੀ ਲੋਕ ਚਾਹੁੰਦੇ ਆ ਕਿ ਮੈਨੂੰ ਮਿਲੇ, ਮੈਨੂੰ ਮਿਲੇ। ਆਖਰ ਪਾਰਟੀ ਨੇ ਜਦ ਨਤੀਜੇ 'ਤੇ ਪਹੁੰਚਣਾ ਕੁਝ ਟਾਈਮ ਲੱਗ ਜਾਂਦਾ। ਕੋਈ ਗੱਲ ਨਹੀਂ, 2-4 ਦਿਨਾਂ 'ਚ ਹੋ ਜਾਣਗੇ।
और दूसरी बात की जाए, आप लगातार jalandhar में जो मीटिंग वगैरह कर रहे हो, लेकिन जो चौधरी परिवार है, खासकर विक्रम चौधरी, वो आपके खिलाफ जो अभी भी बयानबाजी कर रहे हैं। हालांकि आपने स्टेटमेंट दी थी कि जब ये विधायक जीते थे तो आपके पास मिलने आए थे, हालांकि आपसे मिले नहीं थे। जब आपने इलेक्शन में इतनी मदद की, फिर ऐसा क्या कारण है आपके खिलाफ जो लगातार स्टेटमेंट दे रहे हैं? और एक स्टेटमेंट उन्होंने ये भी दी है कि आप डेरों में जा रहे हैं, धार्मिक जगह अपना पश्चाताप करने जा रहे हो, प्रायश्चित करने जा रहे हो।
ਚਲੋ ਖੈਰ, ਮੈਂ ਮਰਿਆਦਾ ਦੇ ਵਿੱਚ ਰਹਿਣ ਵਾਲਾ ਬੰਦਾ ਹੈ, ਤਾਂ ਮੈਂ ਕਦੇ ਲਕਸ਼ਮਣ ਰੇਖਾ ਪਾਰ ਨਹੀਂ ਕਰਦਾ। ਇਸ ਕਰਕੇ ਜੋ ਮੇਰੀ ਪਾਰਟੀ ਦਾ ਬੰਦਾ ਕੋਈ ਕੁਛ ਬੋਲਦਾ, ਮੈਂ ਉਹਦਾ ਜਵਾਬ ਦੇਣਾ ਨਹੀਂ ਹੈ ਜਦੋਂ ਤੱਕ ਬੰਦਾ ਪਾਰਟੀ ਦੇ ਵਿੱਚ।
लेकिन उनकी तरफ से आपकी विरोध जो है लगातार देखने को मिल रहा है, तो कारण क्या रहे हैं सर?
ਮੇਰਾ ਵਿਰੋਧ ਕਰਨਾ ਜੇ ਕੋਈ ਕਰਦਾ ਹੈ ਤਾਂ ਉਹ ਉਹਦਾ ਕਿਰਦਾਰ ਹੈ। ਮੈਂ ਨਹੀਂ ਵਿਰੋਧ ਨੂੰ ਮੰਨਦਾ ਤਾਂ ਇਹ ਮੇਰਾ ਕਿਰਦਾਰ ਹੈ।
लेकिन ये आपने उनकी इतनी मदद की, उसके बाद वो आपका विरोध कर रहे हैं। हालांकि अभी टिकट अनाउंस नहीं हुई है, क्योंकि चर्चा तो यही है कि आपको टिकट मिलेगी।
ਜਦ ਪਾਣੀ ਆਏਗਾ ਫਿਰ ਮੋਜੇ ਖੋਲਾਂਗੇ, ਅਜੇ ਪਾਣੀ ਆਇਆ ਨਹੀਂ ਹੈ। ਟਿਕਟ ਜਿਹਨੂੰ ਹੋਏਗੀ ਆਪਾਂ ਉਹਦੇ ਨਾਲ ਚੱਲਣਾ।
क्योंकि सीएम साहब ने भी 16 तारीख को ऐलान किया है कि लुधियाना और jalandhar में वो अपने जो उम्मीदवार का ऐलान करेंगे। ऐसे में लग रहा है कि आपके खिलाफ कोई बड़ा चेहरा लेकर आ सकते हैं?
ਨਹੀਂ, ਮੇਰਾ ਤਾਂ ਜੇ ਟਿਕਟ ਨਹੀਂ ਡਿਕਲੇਅਰ ਹੋਇਆ।
तो हो तो जाना।
ਉਹ ਨਾ ਉਹ ਜਿਹਨੂੰ ਲਿਆਉਣਾ ਲਿਆਉਣ। ਐਕਚੁਅਲੀ ਕਿਆ ਹੈ ਕਿ ਉਹ ਜਦ ਉਹਨਾਂ ਤੋਂ ਕੋਈ ਜਾਂਦਾ ਤਾਂ ਉਹਨੂੰ ਗੱਦਾਰ ਦੱਸਦੇ ਆ, ਜਦ ਉਹਨਾਂ ਦੇ ਵਿੱਚ ਕੋਈ ਆਉਂਦਾ ਤਾਂ ਉਹਨੂੰ ਇਨਕਲਾਬੀ ਦੱਸਦੇ ਆ। ਹੁਣ ਦੇਖਦੇ ਹੋ ਕਿਹੜਾ ਨਵਾਂ ਇਨਕਲਾਬੀ ਲੱਭ ਕੇ ਲਿਆਉਂਦੇ ਆ ਜਿਹੜੇ ਨੇ ਬਾਅਦ ਚ ਗੱਦਾਰ ਬਣਨਾ ਹੋਵੇ।
रिंकू भी लगातार ये बयानबाजी कर रहे हैं कि आप अपनी ईमानदारी का स्टैंड बताइए, क्योंकि आपके जो रिश्तेदार थे वो तो ईडी की गिरफ्त में रहे, जेल काट कर आए, और आप पे भी शिकंजा कसा हुआ है।
ਦੇਖੋ, ਰਿੰਕੂ ਦਾ ਤਾਂ ਇਹ ਹਾਲਤ ਹੈ, ਮੈਂ ਇਹਨਾਂ ਨੂੰ ਹੁਣੇ ਸੁਣਾ ਰਿਹਾ ਸੀ ਕਿ ਪਹਿਲਾਂ ਬੇਬੇ ਨੇ ਜੱਟ ਕਰ ਲਿਆ, ਫਿਰ ਕਰ ਲਿਆ ਦਰਜੀ, ਅੱਜ ਕੱਲ੍ਹ ਬੇਬੇ ਮੀਮਜ਼ਾਦੇ ਨਾਲ, ਕੱਲ੍ਹ ਨੂੰ ਪਤਾ ਨਹੀਂ ਕਿਆ ਕਰਦੀ। ਰਿੰਕੂ ਦਾ ਕਿਆ ਪਤਾ, ਤਿੰਨ ਜਗ੍ਹਾ ਟੱਪ ਕੇ ਆਇਆ ਵਾ, ਕੱਲ੍ਹ ਨੂੰ ਉਹਨੇ ਕਿਆ ਕਰਨਾ। Thank you.
ਲੋਕ ਸਭਾ ਉਮੀਦਵਾਰਾਂ ਨੂੰ ਲੈ ਕੇ ਚੰਨੀ ਹੋਰਾਂ ਨੇ ਕਿਹਾ ਕਿ ਉਮੀਦਵਾਰਾਂ ਦੇ ਐਲਾਨ ਕਰਨ 'ਚ ਹਾਲੇ ਥੋੜ੍ਹਾ ਸਮਾਂ ਲੱਗ ਸਕਦਾ ਹੈ, ਕਿਉਂਕਿ ਸੀਟਾਂ ਤੇ ਜ਼ਿਆਦਾ ਉਮੀਦਵਾਰਾਂ ਦੀ ਦਾਅਵੇਦਾਰੀ ਹੈ, ਜਿਸ ਨੂੰ ਲੈ ਕੇ ਪਾਰਟੀ ਦੇ ਵਿੱਚ ਮੰਥਨ ਵੀ ਚੱਲ ਰਿਹਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।